ਲਓ ਜੀ, ਅੱਜ ਹੋ ਗਿਆ ਫਰੀ ਇਲਾਜ, ਫਰੀ, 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 ਫਰੀ। ਅੱਜ ਦਿਖਾਉਣ ਜਾ ਰਿਹਾ ਕੈਂਪ। ਆਓ ਜੀ, Helping Hands Punjab ਦੇ ਤੁਸੀਂ ਕੈਂਪ ਵੱਲ ਚੱਲੀਏ। ਹੁਣ ਆਪਾਂ ਕੈਂਪ ਤੇ ਆ ਗਏ, ਮਰੀਜ਼ ਜੀ ਆਣੇ ਸ਼ੁਰੂ ਹੋ ਗਏ, ਲਗਾਤਾਰ ਲਾਈਨਾਂ ਲੱਗਣੀਆਂ। ਹੁਣ ਦੇਖੀ ਚੱਲੋ ਗਾਂਹ ਦੀਆਂ, ਕਰ ਦਿਓ ਸ਼ੇਅਰ। ਇਹ ਹੈਗਾ Helping Hands Punjab ਦਾ ਜਗਰਾਉਂ ਸ਼ਹਿਰ ਦਾ ਇੱਕ ਕੈਂਪ। ਪਹਿਲਾ ਕੈਂਪ ਲਗਾਇਆ ਸੀਗਾ ਜਿੱਥੇ 25 ਲੱਖ ਦੇ ਇਲਾਜ ਫਰੀ ਹੋ ਗਏ। ਹੁਣ ਇਹ ਜਿਹੜੇ ਲੋਕ ਆ ਰਹੇ ਨੇ, ਤੁਸੀਂ ਬਾਰ-ਬਾਰ ਦੇਖੀ ਜਾ ਰਹੇ ਹੋ, ਸਾਡੇ ਟੀਮ ਮੈਂਬਰ ਲਗਾਤਾਰ ਵੀਲ ਚੇਅਰਾਂ ਤੇ, ਲਗਾਤਾਰ ਸਟ੍ਰੈਚਰਾਂ ਤੇ ਲਿਆ ਕੇ, ਇੱਧਰੋਂ ਨਾਲ ਸਾਡਾ ਦਿਲਪ੍ਰੀਤ, ਨਾਲ ਭੈਣ ਸਾਡੀ, ਇਹ ਨੋਟ ਕਰ ਰਹੀ ਹੈ ਨਾਮ। ਸਾਰੇ ਨਾਮ ਨੋਟ ਹੋ ਗਏ ਜੀ। ਕੈਂਪ ਤੇ ਬੀਬੀਆਂ, ਭੈਣਾਂ, ਬਜ਼ੁਰਗ ਸਾਰੇ ਆ ਰਹੇ ਨੇ, ਇੱਕ ਇੱਕ ਕਰਕੇ ਆਪਦੀਆਂ ਵੀਲ ਚੇਅਰਾਂ ਤੇ ਵਾਰੀ ਆ ਰਹੀ, ਸਭ ਆ ਰਹੇ ਨੇ। ਬਹੁਤ ਮਹਿੰਗਾ ਤੇ ਬੜਾ ਵੱਡਾ ਟਰੀਟਮੈਂਟ ਆ ਕਿ ਜਦੋਂ ਲੱਖ 2 ਲੱਖ ਕੋਈ ਮੰਗ ਲੈਂਦਾ, ਚੂਲਾ ਬਦਲਣਾ, ਰੋਡ ਪੈਣੀ ਆ ਤੇ ਪਲੇਟਾਂ ਪੈਣੀਆਂ, ਬੜੇ ਔਖੇ ਹੁੰਦੇ ਨੇ ਲੋਕ, ਹੱਥ ਖੜ੍ਹੇ ਹੋ ਜਾਂਦੇ ਨੇ ਕਿਉਂਕਿ ਇੰਨਾ ਪੈਸਾ ਲੈ ਕੇ ਕਿੱਥੋਂ ਆਈਏ। ਤੇ ਪਰ ਨਹੀਂ, ਇਹ ਇਲਾਜ ਹੋਊਗਾ ਬਿਲਕੁਲ ਫਰੀ। ਕਰ ਦਿਓ ਸ਼ੇਅਰ ਜੇ ਕਿਸੇ ਦਾ ਫਰੀ ਇਲਾਜ ਕਰਾਉਣਾ ਚਾਹੁੰਦੇ ਹੋ, ਆਯੁਸ਼ਮਾਨ ਕਾਰਡ ਹੈਗਾ ਤਾਂ। ਆਹ ਲਓ ਜੀ, ਡਾਕਟਰ ਸਾਹਿਬ ਬੈਠ ਗਏ ਨੇ। ਇਹ ਹੈਗੇ ਜਗਰਾਉਂ ਦੇ ਬਹੁਤ ਮਸ਼ਹੂਰ ਡਾਕਟਰ। ਇਹ ਡਾਕਟਰ ਸਾਹਿਬ ਜਿੰਨੇ ਵੀ ਆਯੁਸ਼ਮਾਨ ਦੇ ਇੱਥੇ ਟਰੀਟਮੈਂਟ ਆਪਾਂ ਕਰ ਰਹੇ ਹਾਂ, ਬਿਲਕੁਲ ਫਰੀ ਕਰ ਰਹੇ ਹਾਂ ਜੀ। ਕੈਂਪ ਜਿਹੜਾ ਸੰਸਥਾ ਵੱਲੋਂ ਲਗਾਇਆ ਗਿਆ ਆ ਤੇ ਐਸੇ ਐਸੇ ਮਰੀਜ਼ ਵੇਖਿਆ, ਦੇਖੋ ਬਾਈ, ਦੇਖਿਆ ਤੁਸੀਂ, ਇਹ ਹੈਂਡੀਕੈਪਡ ਹੋਣ ਦੇ ਬਾਵਜੂਦ ਵੀ ਵਿਚਾਰੇ ਦੀ ਲੱਤ ਟੁੱਟ ਗਈ। ਇੱਕ ਪਾਸੋਂ ਹੈਂਡੀਕੈਪਡ ਆ, ਦੂਜੇ ਪਾਸੇ ਲੱਤ ਟੁੱਟ ਗਈ, ਦੋਨੋਂ ਲੱਤਾਂ ਤੋਂ ਅਪਾਹਜ ਹੋ ਗਿਆ, ਬਾਂਹ ਵੱਢੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਵੀਰੋ, ਮੈਨੂੰ ਲੱਗਦਾ ਹੁਣ ਤਾਂ ਸ਼ੇਅਰ ਕਰਨਾ ਹੀ ਪੈਣਾ, ਕਿਉਂਕਿ ਇਹਨਾਂ ਲੋਕਾਂ ਨੂੰ ਦਵਾਈਆਂ ਦੇ ਨਾਲ ਨਾਲ ਦੁਆਵਾਂ ਦੀ ਬੜੀ ਲੋੜ ਹੈ। ਡਾਕਟਰ ਸਾਹਿਬ ਨੇ 1 ਮਿੰਟ ਲਾਇਆ ਕਹਿਣ ਨੂੰ, ਕਹਿੰਦਾ ਕੋਈ ਨਹੀਂ, ਤੁਹਾਡਾ ਆਪਰੇਸ਼ਨ ਆਪਾਂ ਪਹਿਲਾਂ ਕਰਾਂਗੇ। ਦਾਖਲ ਕੀਤਾ, ਆਪਰੇਸ਼ਨ ਇਹਨਾਂ ਦਾ ਹੋ ਜਾਣਾ ਆ। ਆਹ ਭੈਣ ਨੂੰ ਦੇਖ ਰਹੇ ਹੋ, 25-30 ਸਾਲ ਦੀ ਉਮਰ ਹੈ ਭੈਣ ਦੀ। 25 ਸਾਲ ਦੀ ਉਮਰ ਦੇ ਵਿੱਚ ਲੱਤ ਦੇ ਹਾਲਾਤ ਹੋਏ ਹੋਏ ਆ ਕਿ ਵੀ ਲੱਤਾਂ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ। ਲਓ ਜੀ, ਮਾਤਾ ਆ ਗਈ ਸਾਡੀ, 90 ਸਾਲ ਦੀ ਉਮਰ ਮਾਤਾ ਦੀ, ਇੰਨੀ ਬਜ਼ੁਰਗ ਮਾਤਾ, ਬਾਂਹ ਟੁੱਟੀ ਹੋਈ ਆ, ਫਿਲੌਰ ਤੋਂ ਆਏ ਨੇ ਇਹ। ਅੱਡੋ ਅੱਡ ਸ਼ਹਿਰਾਂ ਤੋਂ ਸਾਡੇ ਕੋਲ ਮਰੀਜ਼ ਆਏ ਨੇ ਤੇ ਮਾਤਾ ਨਾਲ ਜਦੋਂ ਪਤਾ ਲੱਗਾ ਵੀ ਬਾਂਹ ਟੁੱਟੀ ਤੇ ਮਾਤਾ ਨੂੰ ਇਲਾਜ ਲਈ ਦਾਖਲ ਕਰਾ ਲਿਆ। ਵੀ ਆਹ ਦੇਖੋ ਹਾਲ, ਇਹ ਹੈਗੀ ਸਾਡੀ ਮਾਤਾ ਦੀ ਲੱਤ ਚੋਂ ਰਾਡ ਤੱਕ ਬਾਹਰ ਨਿਕਲੇ, ਇੰਨਾ ਬੁਰਾ ਹਾਲ। ਇਹ ਪਤਾ ਕਿਉਂ ਹੋਇਆ? ਕਿਉਂਕਿ ਪੈਸੇ ਹੈ ਨਹੀਂ ਇਲਾਜ ਕਰਾਉਣ ਨੂੰ। ਹੁਣ ਰਾਡ ਬਾਹਰ ਆਈ ਹੋਈ ਆ, ਹੁਣ ਇਹਨੂੰ ਅੰਦਰ ਤਾਂ ਕਰਨਾ ਹੀ ਪੈਣਾ। ਸੋ ਇਹਦੇ ਲਈ ਸਰਜਰੀ ਦੁਬਾਰਾ ਹੋਣੀ ਸੀਗੀ ਤੇ ਆਪਾਂ ਸਰਜਰੀ ਇਹਨਾਂ ਦੀ ਦੁਬਾਰਾ ਕਰਾਤੀ। ਇਹ ਬਾਈ ਤੁਸੀਂ ਦੇਖ ਰਹੇ ਹੋ, ਇਹ ਬਾਈ ਵੀ ਆਪਣੀ ਲੱਤ ਚੋਂ ਰਾਡ ਪਵਾਉਣ, ਕੋਈ ਪਵਾਉਣ ਆ ਰਿਹਾ, ਕੋਈ ਕਢਾਉਣ ਆ ਰਿਹਾ। ਸੋ ਵੀਰੋ, ਲੱਤ 'ਚ ਰਾਡ ਪਵਾਉਣੀ ਆ ਤੇ ਭਾਵੇਂ ਕਢਾਉਣੀ ਆ, ਪੈਸਾ ਨਹੀਂ ਖਰਚਣਾ ਜੇ ਆਯੁਸ਼ਮਾਨ ਕਾਰਡ ਹੈਗਾ ਆ। ਅਸੀਂ ਬਹੁਤ ਸਾਰੇ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਬੰਦਿਆਂ ਨੂੰ, ਬੀਬੀਆਂ ਨੂੰ, ਸਭ ਨੂੰ ਮਿਲੇ, ਬੜਾ ਆਸ਼ੀਰਵਾਦ ਮਿਲਿਆ, ਬੜਾ ਪਿਆਰ ਮਿਲਿਆ। ਸੋ ਵੀਰੋ, ਤੁਹਾਡੀ ਅੱਗੇ ਰਿਕੁਐਸਟ ਆ, ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰ ਦੋਗੇ ਨਾ, ਪਤਾ ਨਹੀਂ ਤੁਸੀਂ ਕਿੰਨੇ ਲੋਕਾਂ ਦਾ ਭਲਾ ਕਰ ਸਕਦੇ ਹੋ। ਜਿਹੜਾ ਕਿਸੇ ਦੇ ਇਲਾਜ ਲਈ ਪੈਸਾ ਤੁਸੀਂ ਲਗਾਉਣਾ ਹੈ ਇਹਨਾਂ ਹਸਪਤਾਲਾਂ ਦੇ ਵਿੱਚ, ਕਿਉਂ ਨਾ ਤੁਸੀਂ ਉਹੀ ਆਪਣੇ ਬੱਚਿਆਂ ਲਈ ਸੇਵਿੰਗ ਕਰ ਲਓ। 50,000, ਲੱਖ ਜੇ ਬਚਦਾ ਤਾਂ ਬਚਾ ਲਓ। ਤਾਂ ਕਰ ਦਿਓ ਫਿਰ ਸ਼ੇਅਰ ਵੀਰੋ। ਆਹ ਦੇਖੋ ਹੁਣ ਬਾਈ ਜੀ ਚੈੱਕਅਪ ਕਰਾ ਰਿਹਾ, ਮੈਂ ਵੀ ਚੈੱਕਅਪ ਕਰਨ ਲੱਗ ਗਿਆ ਉੱਥੇ। ਮੈਨੂੰ ਆਪਣੇ ਆਪ ਨੂੰ ਡਾਕਟਰਾਂ ਵਾਲੀ ਫੀਲਿੰਗ ਆ ਰਹੀ ਸੀ, ਹੈ ਨਾ? ਸੋ ਪਰ ਨਹੀਂ, ਡਾਕਟਰ ਤਾਂ ਨਹੀਂ ਹੈਗੇ ਆਪਾਂ, ਪਰ ਕੋਸ਼ਿਸ਼ ਕਰ ਰਹੇ ਹਾਂ ਕਿ ਜੇਕਰ ਇੱਦਾਂ ਦੀਆਂ ਮਾਵਾਂ, ਇੱਦਾਂ ਦੇ ਭੈਣ ਭਰਾ ਮਿਲਦੇ ਨੇ, ਆਸ਼ੀਰਵਾਦ ਮਿਲਦਾ ਤਾਂ ਹੌਸਲਾ ਮਿਲਦਾ। ਜਿਵੇਂ ਆਹ ਮਾਂ ਨੇ ਹੌਸਲਾ ਦਿੱਤਾ, ਪੁੱਤ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਡਾਕਟਰ ਸਾਹਿਬ ਨੇ ਵੀ ਪੂਰਾ ਹੌਸਲਾ ਦਿੱਤਾ। ਡਾਕਟਰ ਸਾਹਿਬ ਨੇ ਇੱਕ ਇੱਕ ਮਰੀਜ਼ ਬੜੀ ਰੂਹ ਨਾਲ ਦਿਲੋਂ ਚੈੱਕ ਕੀਤਾ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਡਾਕਟਰ ਸਾਹਿਬ ਲਈ ਵੀ ਦੁਆਵਾਂ ਜ਼ਰੂਰ ਕਰਿਓ ਬਾਈ। ਅਸੀਂ ਕਿਸੇ ਡਾਕਟਰ ਦੀ ਜਾਂ ਕਿਸੇ ਹਸਪੀਟਲ ਦੀ ਮਸ਼ਹੂਰੀ ਕਦੀ ਵੀ ਨਹੀਂ ਕੀਤੀ ਅਜੇ ਤੱਕ। ਜਦੋਂ ਕੋਈ ਚੰਗਾ ਕੰਮ ਕਰ ਰਿਹਾ ਹੋਵੇ ਤਾਂ ਉਹਦੀ ਜ਼ਰੂਰ ਮਸ਼ਹੂਰੀ ਕਰਨੀ ਬਣਦੀ ਆ। ਸੋ ਵੀਰੋ, ਦੇਖੋ ਤੁਸੀਂ ਆਹ ਹਾਲਾਤ, ਇਹ ਵਿਚਾਰਾ ਤਰਨ ਤਾਰਨ ਤੋਂ, ਜੰਡਿਆਲਾ ਗੁਰੂ ਉੱਧਰੋਂ ਆਇਆ, ਅੰਮ੍ਰਿਤਸਰ ਵਾਲੇ ਇਲਾਕੇ 'ਚੋਂ ਇਲਾਜ ਕਰਾਉਣ ਵਾਸਤੇ। ਬੜੀ ਦੂਰੋਂ ਦੂਰੋਂ ਲੋਕ ਆਏ, ਸਾਰੇ ਬੈਠੇ ਸੀ, ਟੀਮ ਮੈਂਬਰ ਬੈਠੇ ਸੀ, ਡਾਕਟਰ ਸਾਹਿਬ ਬੈਠੇ ਸੀ, ਇਕੱਲੇ ਇਕੱਲੇ ਮਰੀਜ਼ ਨੂੰ ਚੈੱਕ ਕਰ ਰਹੇ ਸੀ। ਪਰ ਨਾਲ ਸੀਗਾ ਲੰਗਰ, ਗੁਰੂ ਕਾ ਲੰਗਰ। ਤੁਸੀਂ ਦੇਖ ਸਕਦੇ ਹੋ, ਜਿੰਨੀ ਸੰਗਤਾਂ ਉੱਥੇ ਪਹੁੰਚੀਆਂ, ਸਭ ਨੇ ਲੰਗਰ ਪ੍ਰਸ਼ਾਦਾ ਛਕਿਆ, ਦੁਆਵਾਂ ਦਿੱਤੀਆਂ, ਅਰਦਾਸਾਂ ਕੀਤੀਆਂ। ਹੁਣ ਤੁਸੀਂ ਵੀ ਕਰ ਦਿਓ ਦੁਆ Helping Hands Punjab ਦੇ ਲਈ, ਕਰ ਦਿਓ ਇਸ ਪੇਜ ਨੂੰ ਫੋਲੋ ਤੇ ਕਰ ਦਿਓ ਇਸ ਵੀਡੀਓ ਨੂੰ ਸ਼ੇਅਰ। ਇਦਾਂ ਹੀ ਮਰੀਜ਼ ਭੇਜੋ, ਫਰੀ ਇਲਾਜ ਕਰਾਓ ਤੇ ਇਦਾਂ ਹੀ ਆ ਕੇ ਸਾਨੂੰ ਆਸ਼ੀਰਵਾਦ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।